ਆ ਜੀ ਆਉਂਦੇ ਹੋ ਨੇ ਅੱਜ ਤਾਂ ਸਾਲ ਰੂਹ ਨਸ ਖਾਪਦੀ ਹੁੰਦੀ ਹੈ ਅਸਾਂ ਉਹਨੂੰ ਬੈਗ ਚ ਲਾਉਣਾ ਹੁੰਦਾ ਤਾਂ ਕਰਦੇ ਉਹਨੂੰ ਮੈਂ ਨਿਸ਼ਾਨ ਕਰ ਲਿਆ ਤੇ ਉਹਨੇ ਉਹਨੇ ਮਗਰੋਂ ਹੀ ਨਿਕਾਇਆ ਫਿਰ ਸੜਕ ਦੇ ਉੱਤੇ ਦੂਜੀ ਸੜਕ ਉੱਤੇ ਜਾ ਕੇ ਜਦੋਂ ਉਹ ਵੀ ਆ ਗਈ ਕਿਨੇ ਰਾਤ ਨੂੰ ਤੇ ਇਹ ਤੈਨੂੰ ਮਾਰ ਦੱਸਿਓ ਇਹ ਠੀਕ ਹੈ ਇੱਥੇ ਦਾ ਤਦ ਉਤਰ ਮਰੇ ਆ ਪਿਛੇ-ਛਿਤੀ ਮੈਂ 2 ਮਿੰਟ ਕੰਮ ਕੋਈ ਚੱਲ ਗਏ 2 ਮਿੰਟ ਮੈਂ ਖੇਤ ਦੇ ਵਿੱਚ ਰੂੜੀ ਖਿਲਾਰਨੇ ਆ ਮੈਂ ਰੂੜੀ ਪਿੱਛੇ ਧੱਕੀ ਆ ਕਰਾਣਾ ਇਹ ਉਧਰੋਂ ਬਾਸ਼ਾ ਆਇਆ ਇਹਨੇ ਆਣ ਕੇ ਮੋਟਰਸਾਈਕਲ ਮੋਰੋਂ ਨਿਘਾਇਆ ਤੇ ਮੈਨੂੰ ਗਾਲਾਂ ਕੱਢਤੀ ਆਂਦਾ ਇਹਨੂੰ ਇੱਕ ਮਿੰਨੇ ਕਰ ਲਾ ਮੈਂ ਹੁਣ ਮੈਂ ਕਰਨ ਤੇ ਡਿਆਂ ਮੈਂ ਕਿ ਤੂੰ 2 ਮਿੰਟ ਖਲੋ ਜਨੋ ਤੇ ਆਂਦਾ ਵੀ ਇਹਨੇ ਮੈਨੂੰ ਗਾਲਾਂ ਕੱਢਤੀ ਆਂਦਾ ਇੱਥੇ ਰਿਓ 2 ਮਿੰਟ ਤੇ ਮੈਂ ਹੁਣੇ ਬੰਦੇ ਲੈ ਕੇ ਆਇਆ ਅਸੀਂ ਉੱਥੇ ਚਲੋ ਕਰਾ ਮਾਰਦੇ ਰਹੇ ਮੁੜ ਕੇ ਅਸੀਂ ਘਰ ਆ ਗਏ ਆ ਤੇ ਘਰ ਆਣ ਕੇ ਇਹ 7-8 ਮੁੰਡੇ ਲੈ ਕੇ ਆਇਆ ਤੇ ਇਹਨੇ ਆਣ ਕੇ ਜੇ ਆਵਾਜ਼ ਮਾਰੀ ਅਸੀਂ ਗਾਹ ਆਏ ਆ ਸਾਰਾ ਪਰਿਵਾਰ ਨਾਲ ਬੱਚੇ ਤੇ ਇਹਨੇ ਇਹ ਤਰ੍ਹਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਇਹ ਮੇਰਾ ਛੋਟਾ ਭਰਾ ਹੈ ਇਹਨੇ ਆਖਿਆ ਵੀ ਜੇ ਉਹ ਕੋਈ ਗਲਤੀ ਹੋਈ ਹੈ ਅਸੀਂ ਮਾਫੀ ਮੰਗਉਣੀ ਹੈ ਇਹ ਆਂਦਾ ਵੀ ਉਹ ਮਾਫੀ ਮੰਗਉਣੀ ਹੈ ਤਾਂ ਗਲਤੀ ਮੈਂ ਮਾਫੀ ਮੈਂ ਮੰਗ ਲੈਣਾ ਉਹਨੇ ਉਹਨੇ ਅੰਦਰ ਨਹੀਂ ਉਹਨੇ ਮਾਫੀ ਮੰਗਉਣੀ ਉਹਨੇ ਜਿਹਨੂੰ ਉਹਦੇ ਦੂਜੇ ਭਰਾ ਨੇ ਜਿਹੜੇ ਉਹ ਤਿੰਨ ਚਾਰ ਫਾਇਰ ਕਰ ਦਿੱਤੇ ਨੇ ਗੋਲੀ ਮਾਰੀ ਸਿੱਧੀ ਮੇਰੇ ਗੋਲੀ ਮਿੱਸਦੀ ਮਾਰੀ ਆ ਤੇ ਉਹ ਜਿਹੜੇ ਆ ਉਹ ਸਾਈਡ ਤੇ ਮੈਂ ਆ ਸਾਈਡ ਤੇ ਹੋ ਗਿਆ ਤੇ ਮੁੜ ਕੇ ਜਨਾਨੀਆਂ ਗਾੜੀ ਬਚੇ ਹੋ ਗਏ ਉਹ ਹਵਾਲਾ ਬਾਬਾ ਬੈ ਗਏ ਮੁੜ ਕੇ ਉਹ ਜਿਹੜੇ ਉਹ ਦੌੜ ਗਏ ਆ ਸਾਡਾ ਟਰੈਕਟਰ ਵੀ ਭੰਗ ਗਿਆ ਆ ਟਰੈਕਟਰ ਦੋ ਦੋ ਧਿਆਰ ਹੀ ਉਹਨਾਂ ਕੋਲ ਸੱਜ ਜਾਣ ਫਿਰ ਉਹਨਾਂ ਨੇ ਤਿੰਨ ਚਾਰ ਕੀਤੇ ਆ ਤਿੰਨ ਚਾਰ ਅੰਜ ਕੀਤੇ ਹੀ ਦੋ ਨਹੀਂ ਲੱਭੇ ਤਿੰਨ ਤਿੰਨ ਕੋਲ ਲੱਭੇ ਦੋ ਨਹੀਂ ਲੱਭੇ ਜਿਨ੍ਹਾਂ ਕੋ ਦਾਤਰ ਤੇ ਛੋਟੇ ਪੁਲਸ ਆਈ ਆ ਪ੍ਰਸ਼ਾਸਨ ਆਇਆ ਉਹਨਾਂ ਨੇ ਹੁਣ ਕਾਗਜ਼ੀ ਕਾਰਵਾਈ ਸਾਡੇ ਬਿਆਨ ਲੈ ਕੇ ਕਾਗਜ਼ੀ ਕਾਰਵਾਈ ਕੀਤੀ ਆ ਫਿਰ ਧਮਕੀ ਦੇ ਗਏ ਵੀ ਇਹ ਪਿੰਡ ਆਉਣ ਤੈਨੂੰ ਗੋਲੀ ਮਾਰ ਦੇਣੀ ਆ ਪਿੰਡ ਦੇ ਵਿੱਚ 3-4 ਬੰਦੇ ਆ 3-4 ਬੰਦੇ ਬਾਹਰੋਂ ਬਾਹਰ ਹੋਇਆ ਝਗੜਾ ਕੋਈ ਗੱਲ ਵੀ ਨਹੀਂ ਹੋਈ ਇਹ ਘਰ ਆਣ ਕੇ ਦੱਸਣੇ ਵੀ ਤਾਂ ਉਹ ਨਾਂਂ ਕੇ ਗਏ ਸਾਡੇ ਬੱਚੇ ਨੇ ਹੀ ਦੱਸਿਆ ਸਾਨੂੰ ਪਤਾ ਵੀ ਨਹੀਂ ਤੇ ਉਸੇ ਵੇਲੇ 5-7 ਮਿੰਟਾਂ ਦੇ ਵਿੱਚ ਆਣ ਕੇ ਦੇ ਇੱਥੇ ਬੂਹੇ ਗਾੜੀ ਇੱਥੇ ਆਏ ਨੇ ਤੇ ਉਹ ਕਹਿੰਦੇ ਪਾਪਾ ਉਹ ਮੁੰਡੇ ਲੈ ਕੇ ਆ ਗਿਆ ਭਾਈ ਅਸੀਂ ਆਹੀ ਆਪਾਂ ਇਹ ਮੈਂ ਹਜਾ ਲੋ ਬੱਚਿਆਂ ਨੂੰ ਸਮਝਾਉਣੇ ਵੀ ਇਦਾਂ ਨਹੀਂ ਕਰੀਦਾ ਤੁਹਾਡੀਆਂ ਵੀ ਮਾਵਾ ਭੈਣਾ ਭੈਣ ਭਰਾ ਹੈਗੇ ਘਰ ਮੈਂ ਆਣ ਕੇ ਕਿਹਾ ਹਾਂ ਇਹ ਅਧਿਕਾਰ ਮਾਪਿਓ ਕੋਈ ਨਹੀਂ ਹੈਗਾ ਤੁਹਾਨੂੰ ਕੋਈ ਛਿੜਕਦਾ ਨਹੀਂ ਕਹਿੰਦਾ ਮੇਰਾ ਕੋਈ ਨਹੀਂ ਹੈਗਾ ਮਾਪਿਓ ਇਹ ਵੇਖੋ ਵੀ ਜੀ ਨਾਲ ਧਮਕੀ ਦੇ ਗਿਆ ਨੇ ਪਹਿਲਾਂ ਸਾਡੇ ਨਾਲ ਲਾਲਾ ਲਾਲਾ ਕਰਦਾ ਰਿਹਾ ਮੈਂ ਕਿਹਾ ਮੈਂ ਕਿਹਾ ਮੈਨੂੰ ਗੋਲੀ ਮਾਰ ਇਹ ਇਹ ਮੇਰੇ ਮਗਰ ਖਲੋ ਤੇ ਹੀ ਤੇ ਇਹਨਾਂ ਦੇ ਕੰਨਾਂ ਦੇ ਲਾਗੋਂ ਦੀ 5 ਗੋਲੀਆਂ ਲੰਗਾਈਆਂ ਜੇ ਇਹ ਇਹਨਾਂ ਨੂੰ ਵੱਜ ਜਾਂਦੀ ਤੇ ਫਿਰ ਕੌਣ ਜ਼ਿੰਮੇਵਾਰ ਮੈਂ ਤੇ ਪਿੰਡ ਦਾ ਹੀ ਕਸੂਰ ਕੱਢੂੰਗੀ ਜਿਨ੍ਹਾਂ ਨੇ ਇਹੋ ਜਿਹੇ ਗੁੰਡੇ ਪਾਲੇ ਪੰਚਾਇਤਾਂ ਕੀ ਨਹੀਂ ਕਰ ਸਕਦੀਆਂ ਵੀਰ ਜੀ ਸਭ ਕੁਝ ਕਰ ਸਕਦੀਆਂ ਬਸ ਇਹਨਾਂ ਨੇ ਇਹੋ ਹੀ ਨਸ਼ੇ ਕਰਕੇ ਇਧਰੋਂ ਦੀ ਆਉਂਦੇ ਨੇ ਨਸ਼ੇ ਲੈਣ ਖਾ ਪੀ ਕੇ ਰੱਜ ਕੇ ਅੰਨੇ ਹੋਏ ਆਉਂਦੇ ਨੇ ਤੇ ਇਥੋਂ ਦੀ ਲਾਗੂ ਦੀ ਨੰਗਦੇ ਨੇ ਸਾਡਾ ਨਿਕਾ ਜਾ ਬੇਟਾ ਮੇਰਾ ਉਹ ਕੁੜੀਆਂ ਦੇ ਨਾਲ ਚੁੱਕਿਆ ਜੇ ਉਹਨੂੰ ਗੋਲੀ ਵੱਜ ਜੰਦੀ ਅਸੀਂ ਕਿੱਥੇ ਜਾਂਦੇ ਆ ਮੈਂ ਪੰਚਾਇਤ ਨੂੰ ਕਹੂੰਗੀ ਸ਼ਿਕਾਇਤ ਲਾਉਂਗੀ ਏਅਰ ਵਾਲਾਂ ਵਾਲਿਆਂ ਨੂੰ ਵੀ ਅੱਜ ਅਹੀਂ ਸੇਫ ਨਹੀਂ ਆਨੂੰ ਧਮਕੀ ਵੀ ਦੇਗੇ ਕਿ ਆਹ ਬੀ ਜੇ ਅੱਜ ਰਾਤ ਨੂੰ ਆਈ ਤੇ ਤੈਨੂੰ ਗੋਲੀ ਮਾਰ ਕੇ ਤੇਨੂੰ ਮੈਂ ਮਾਰਨਾ ਹੀ ਮਾਰਨਾ ਸੱਤ ਜਾਣੇ ਹੈਗੇ ਹੀ ਦੋਵਾਂ ਕੋ ਪਿਸਤੌਲ ਹੀ ਪੰਜ ਗੋਲੀਆਂ ਇਹਨਾਂ ਨੇ ਫਾਇਰ ਕੱਢੀਆਂ ਨੇ ਮੇਰੇ ਘਰ ਵਾਲੇ ਦੇ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਮੈਂ ਸਾਰੀ ਪੰਚਾਇਤ ਵਿੱਚ ਸਾਰੀ ਸਾਰੇ ਇਹਨਾਂ ਪਿੰਡ ਵਾਲਿਆਂ ਦਾ ਹੀ ਨਾਮ ਲਵਣਾ ਵੀ ਜਿਨ੍ਹਾਂ ਨੇ ਗੁੰਡੇ ਪਾਲੇ ਨੇ ਪੇਹੋ ਜੇ ਗੁੰਡਿਆਂ ਨੂੰ ਫੜੋ ਜੇਲਾ ਵਿੱਚ ਬਾਹਰੋਂ ਇਹਨਾਂ ਕੋ ਖਤਰਾ ਹਨ ਨਹੀਂ ਅਹੀਂ ਹੈ ਅਹੀਂ ਸੇ ਆਪਣੀ ਆਈ ਤੇ ਪਰ ਬਾਲਾਂ ਵਿੱਚ ਅਹੀਂ ਰਿਹਾ ਕਿ ਸੇਫ ਨਹੀਂ ਹੈ ਪਿੰਡ ਚ ਅਹੀਂ ਕਿੱਥੇ ਜਾਈਏ ਜਿੱਦਣ ਵੋਟਾਂ ਲੈਣ ਆਏ ਅਹੀਂ ਗਾੜੀੋਂ ਪੈ ਜਾਣਾ ਜੇ ਪਾਲਸੀ ਜਾਣੇ ਕਿੱਥੇ ਭਾਏ ਨੂੰ ਦਿਖਾਇਆ ਨਾ ਇਹਨਾਂ ਦਾ ਕੋਈ ਰਸਤੇ ਤੋਂ ਟਕਰਾਅ ਨਹੀਂ ਪਰ ਅਸੀਂ ਮੌਕੇ ਤੋਂ ਪਹਿਲਾਂ ਰੇਡ ਕੰਮ ਚੱਲ ਰਿਹਾ ਫਿਰ ਤੁਹਾਨੂੰ ਅਣਕ ਦੱਸ ਦਿੰਦੇ ਹਾਂ ਸਾਰੀ ਗੱਲ। ਖੋਲ ਬ੍ਰੰਧ ਹੋਏ ਤੇ ਨੋਖੋ।